ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਸਮੁੱਚੇ ਐਨ ਆਰ I ਵੀਰਾਂ ਵੱਲੋਂ ਤੇ ਸ਼ੰਕਰ ਆਈ ਕੇਅਰ ਸੈਂਟਰ ਵੱਲੋਂ ਇਹ ਅੱਖਾਂ ਦਾ ਇੱਕ ਜਿਹੜਾ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ ਸੀਗਾ ਤੇ ਇਸ ਕੈਂਪ ਦੇ ਵਿੱਚ ਅੱਖਾਂ ਦੇ ਜਿਹੜੇ ਬੱਚੇ ਆਏ ਵੀ ਸਾਡੇ ਮਰੀਜ਼ ਆਏ, ਉਹਦੇ ਅੱਖਾਂ ਦੇ ਚੈੱਕਅਪ ਕੀਤਾ ਗਿਆ, ਦਵਾਈਆਂ ਦਿੱਤੀਆਂ ਗਈਆਂ ਅੱਖਾਂ ਪਾਉਣ ਨੂੰ। ਜਿਨ੍ਹਾਂ ਦੇ ਆਪਰੇਸ਼ਨ ਦੀ ਲੋੜ ਆ, ਉਹਨਾਂ ਦੀ ਜਿਹੜੀ ਬੁਕਿੰਗ ਹੋਈ ਆ, ਤਾਂ ਜੋ ਅ, ਉਹਨਾਂ ਦਾ ਆਪਰੇਸ਼ਨ ਹੋ ਕੇ ਲੈਂਸ ਵਗੈਰਾ ਪਾਏ ਜਾਣ। ਉਹਦੇ ਲਈ ਜਿਹੜਾ ਜੋ ਵੀ ਸਹੂਲਤ ਸਾਨੂੰ ਡਾਕਟਰ ਸਾਹਿਬ ਵਗੈਰਾ ਕਹਿਣਗੇ, ਸਾਡੇ ਵੱਲੋਂ ਜਿੰਨਾ ਕੁ ਹੋ ਸਕਦਾ ਅਸੀਂ ਨਾਲ ਪੂਰਾ ਸਹਿਯੋਗ ਕਰਕੇ ਅੱਗੇ ਵੀ ਤੇ ਜਿਹੜਾ ਇੱਥੇ ਹੁਣ ਕੀਤਾ ਸੀ, ਅ, ਉਹ ਇਹੀ ਦੱਸਣਾ ਚਾਹੁੰਦਾ ਕਿ ਬਾਕੀ ਵੀ ਜਿਹੜੇ ਪਿੰਡਾਂ ਦੇ ਵਿੱਚ ਕੈਂਪ ਲੱਗਦੇ ਨੇ, ਸਾਨੂੰ ਇਹ ਕੈਂਪਾਂ ਤੋਂ ਵੱਧ ਤੋਂ ਵੱਧ ਲਾਹਾ ਲੈਣਾ ਚਾਹੀਦਾ, ਤਾਂ ਜੋ ਜਿਹੜੇ ਸਾਡੇ ਅ, ਬਜ਼ੁਰਗ ਨੇ, ਸਾਡੇ ਭਰਾ ਨੇ, ਅੱਖਾਂ ਦੇ ਨਾਲ ਹੀ ਜਿਹੜੀ ਦੁਨੀਆ ਦੀ ਜਹਾਨ ਆ, ਅੱਖਾਂ ਦਾ ਹੋਣਾ ਬਹੁਤ ਜ਼ਰੂਰੀ ਆ। ਅੱਖਾਂ ਤੋਂ ਬਿਨਾਂ ਸਾਨੂੰ ਦੁਨੀਆ ਦੇ ਉੱਤੇ ਜਾਣੀ ਕਿ ਕੁਝ ਵੀ ਨਜ਼ਰ ਨਹੀਂ ਆਉਂਦਾ ਤੇ ਇਹ ਜਿਹੜੇ ਕੈਂਪ ਨੇ ਸਾਡੇ ਲਈ ਜ਼ਰੂਰੀ ਨੇਗੇ, ਤਾਂ ਜੋ ਸਾਡੇ ਜਿਹੜੇ ਸਭ ਭਰਾਵਾਂ ਦੀ ਮਦਦ ਹੋ ਸਕੇ, ਜਿਹੜੇ ਬਜ਼ੁਰਗ ਨੇ ਉਹਨਾਂ ਦੀ ਮਦਦ ਹੋ ਸਕੇ।
ਪ੍ਰਧਾਨ ਜੀ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਮੈਸੇਜ ਇਹੀ ਹੈ ਵੀ ਦੇਖੋ, ਸਮਾਜ ਦੇ ਵਿੱਚ ਜਿਸ ਤਰੀਕੇ ਨਾਲ ਸਾਨੂੰ ਸਾਡਾ ਉਪਦੇਸ਼ ਆ ਗੁਰੂ ਮਹਾਰਾਜ ਦਾ ਕਿ ਅਸੀਂ ਜਿਹੜਾ ਗਰੀਬ ਦਾ ਮੂੰਹ ਆ, ਗੁਰੂ ਦੀ ਗੋਲਕ ਆ ਗਈ, ਅਸੀਂ ਉਸ ਗੋਲਕ ਨੂੰ ਲੰਗਰ ਦੇ ਜ਼ਰੀਏ, ਚਾਹੇ ਉਹ ਕੁਦਰਤੀ ਆਫਤਾਂ ਆਉਂਦੀਆਂ ਨੇ ਜਾਂ ਹੋਰ ਵੀ ਸਾਡੇ ਨਾਲ ਤਰਾਸਦੀਆਂ ਵਰਤਦੀਆਂ ਨੇ, ਹਰ ਥਾਂ ਦੇ ਉੱਤੇ ਅਸੀਂ ਪੰਜਾਬ ਆ ਜਿਹੜਾ, ਖਾਸ ਕਰਕੇ ਸਿੱਖ ਕੌਮ ਆ, ਉਹ ਉਹਨਾਂ ਲੋਕਾਂ ਦੇ ਨਾਲ ਖੜਦੀ ਆ। ਤੇ ਅੱਜ ਸਾਨੂੰ ਲੋੜ ਆ ਕਿ ਜਿਸ ਤਰੀਕੇ ਨਾਲ ਅੱਖਾਂ ਦੇ ਜਿਹੜੇ ਕੈਂਪ ਨੇਗੇ, ਇਹ ਵੱਡੀ ਗਿਣਤੀ ਵਿੱਚ ਲਵਾਏ ਜਾਣ, ਖੂਨਦਾਨ ਕੈਂਪ ਨੇ, ਤਾਂ ਜੋ ਜਿਹੜੇ ਗਰੀਬ ਲੋਕ ਨੇ ਜਾਂ ਸਾਡੇ ਲੋੜਵੰਦ ਅ, ਲੋਕ ਨੇ, ਬਜ਼ੁਰਗ ਨੇ, ਬੱਚੇ ਨੇ, ਉਹਨਾਂ ਨੂੰ ਉਹਨਾਂ ਦੀਆਂ ਲੋੜਾਂ ਪੂਰੀਆਂ ਹੋਣ ਮੌਕੇ ਤੇ ਉਹਨਾਂ ਦਾ ਕੰਮ ਆ ਸਕੇ, ਉਹਨਾਂ ਦੀ ਜਿਹੜੀ ਜ਼ਿੰਦਗੀ ਆ ਉਹ ਸੰਵਰ ਸਕੇ। ਸਭ ਤੋਂ ਵੱਡਾ ਇਹੀ ਆ ਕਿ ਅਸੀਂ ਸਭ ਨੂੰ ਇਹੀ ਬੇਨਤੀ ਕਰਦੇ ਹਾਂ, ਇਸ ਤਰ੍ਹਾਂ ਦੇ ਕੈਂਪਾਂ ਦੇ ਵਿੱਚ ਅ, ਵੱਧ ਤੋਂ ਵੱਧ ਅ, ਸਾਨੂੰ ਉਹ ਹਿੱਸਾ ਲੈਣਾ ਚਾਹੀਦਾ, ਵੱਧ ਤੋਂ ਵੱਧ ਸਹਿਯੋਗ ਕਰਨਾ ਚਾਹੀਦਾ ਤੇ ਇਦਾਂ ਦੇ ਜਿਹੜੇ ਕੈਂਪ ਨੇ ਪਿੰਡ ਪਿੰਡ ਲਾਉਣੇ ਚਾਹੀਦੇ ਨੇ, ਤਾਂ ਜੋ ਜਿਹੜੇ ਕਈ ਵਾਰ ਹਸਪਤਾਲਾਂ ਤੋਂ ਦੂਰ ਰਹਿੰਦੇ ਨੇ ਬਜ਼ੁਰਗ, ਉਹ ਹਸਪਤਾਲਾਂ ਤੱਕ ਆ ਨਹੀਂ ਆ ਸਕਦੇ ਜਾਂ ਉਹਨੂੰ ਨਹੀਂ ਇਹ ਚੀਜ਼ ਦੀ ਸਮਝ ਆਉਂਦੀ, ਉਹ ਪਿੰਡਾਂ ਦੇ ਵਿੱਚ ਆਪਣੇ ਇਹ ਚੀਜ਼ ਦਾ ਲਾਹਾ ਲੈ ਸਕਣ।
ਬਹੁਤ ਧੰਨਵਾਦ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਇਸ ਕੈਂਪ ਦੇ ਬਾਰੇ ਜੇ ਤੁਸੀਂ ਕੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਪ੍ਰਧਾਨ ਸਾਹਿਬ ਨੇ ਸਾਰਾ ਦੱਸ ਹੀ ਦਿੱਤਾ ਹੈ ਤੇ ਇਹੀ ਆ ਵੀ ਇਹ ਜਿਹੜੇ ਕੈਂਪ ਹੁੰਦੇ, ਇਹਨਾਂ ਤੋਂ ਹਰ ਇੱਕ ਬੰਦੇ ਨੂੰ ਲਾਭ ਲੈਣਾ ਚਾਹੀਦਾ। ਇਹ ਨਾ ਸੋਚੇ ਬੰਦਾ ਵੀ ਯਾਰ ਅਸੀਂ ਨਹੀਂ ਜਾਣਾ, ਡਾਕਟਰ ਤੋਂ ਲੈ ਲਾਂਗੇ, ਪਰ ਜਿਹੜੇ ਕੈਂਪ ਨੇ, ਇਹ ਕੈਂਪ ਲੋਕ ਭਲਾਈ ਵਾਸਤੇ ਹੁੰਦੇ ਨੇ। ਕੋਈ ਬੰਦਾ ਨਹੀਂ ਜਾ ਸਕਦਾ, ਕੋਈ ਜਾ ਸਕਦਾ। ਸੋ ਇਹ ਸਾਰੇ ਕੌਮ ਨੂੰ ਇਹਨਾਂ ਦਾ ਲਾਭ ਲੈਣਾ ਚਾਹੀਦਾ। ਜਿਹੜਾ ਬੰਦਾ ਕਰਦਾ ਹੈ, ਆਪਦੇ ਕੰਨੀਓਂ ਦਾਨ ਕਰਦਾ, ਸ਼ੰਕਰਾ ਹਸਪਤਾਲ ਵੱਲੋਂ ਬਹੁਤ ਵੱਡੀ ਸੇਵਾ ਹੈ। ਬਾਕੀ ਦਾਸ ਕੰਨੀਓਂ ਜੋ ਐਨ ਆਰ I ਭਰਾ ਨੇ, ਨਗਰ ਸਿਹੌੜੇ ਦੇ ਨੇ, ਚਾਹੇ ਸ਼੍ਰੋਮਣੀ ਅ, ਗੁਰਦੁਆਰਾ ਕਮੇਟੀ ਹੈ, ਜਿਨ੍ਹਾਂ ਨੇ।